ਤੇ ਲੋਕ ਸਭਾ ਚੋਣਾਂ ਨੂੰ ਵੇਖਦੇ ਹੋਏ ਹਰ ਪਾਰਟੀ ਦੇ ਵੱਲੋਂ ਆਪਣੇ ਪਾਰਟੀ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਇੱਕ ਪਾਸੇ ਅੱਤ ਦੀ ਗਰਮੀ, ਦੂਜੇ ਪਾਸੇ ਚੋਣ ਪ੍ਰਚਾਰ ਸਿਖਰਾਂ ਤੇ ਹੈ, ਜਿਸ ਦੇ ਤਹਿਤ ਨਾਭਾ ਤੋਂ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ ਦੇ ਵਿੱਚ ਪਟਿਆਲਾ ਲੋਕ ਸਭਾ ਦੇ ਉਮੀਦਵਾਰ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਵਿਸ਼ਾਲ ਰੈਲੀ, ਮੋਟਰਸਾਈਕਲ ਰੈਲੀ ਜਿਹੜੀ ਹੈ ਕੱਢੀ ਗਈ। ਐਸੇ ਮੌਕੇ ਤੇ ਵਿਧਾਇਕ ਦੇਵਮਾਨ ਨੇ ਕਿਹਾ ਕਿ ਸਾਡਾ ਕਿਸੇ ਨਾਲ ਮੁਕਾਬਲਾ ਨਹੀਂ, ਅਸੀਂ ਤਾਂ ਭਾਰੀ ਬਹੁਮਤ ਦੇ ਨਾਲ ਡਾਕਟਰ ਬਲਬੀਰ ਸਿੰਘ ਨੂੰ ਜਿਤਾ ਕੇ ਸੰਸਦ ਦੇ ਵਿੱਚ ਭੇਜਣਾ ਹੈ। ਐਸੇ ਮੌਕੇ ਤੇ ਪਾਰਟੀ ਵਰਕਰਾਂ ਦੇ ਵਿੱਚ ਵੀ ਭਾਰੀ ਜੋਸ਼ ਵੇਖਣ ਨੂੰ ਮਿਲਿਆ।
ਅੱਜ ਮੋਟਰਸਾਈਕਲ ਰੈਲੀ ਰੱਖੀ ਗਈ ਹੈ ਨਾਭਾ ਦੇ ਵਿੱਚ ਜੀ। ਨਾਭਾ ਸ਼ਹਿਰ ਦੇ ਜਿਹੜੇ ਮੁੱਖ ਬਾਜ਼ਾਰ ਨੇ, ਸਾਰੇ ਕਵਰ ਕੀਤੇ ਜਾਣਗੇ। ਪਟਿਆਲਾ ਗੇਟ ਤੋਂ ਇਹ ਰੈਲੀ ਆਰੰਭ ਹੋ ਕੇ ਭਿੱਖੀ ਮੋੜ, ਦੇਵੀ ਦਲਾ ਚੌਂਕ, ਬੌੜਾ ਗੇਟ, ਵਿਸ਼ਵਕਰਮਾ ਚੌਂਕ, ਮੈਸ ਗੇਟ, ਇਹ ਸਾਰਾ ਏਰੀਆ ਜਿਹੜਾ ਅਸੀਂ ਕਵਰ ਕਰਾਂਗੇ ਜੀ। ਔਰ ਅੱਜ ਗਰਮੀ ਬਹੁਤ ਹੈ, 46 ਡਿਗਰੀ ਦਾ ਟੈਂਪਰੇਚਰ ਹੈ, ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖ ਲਓ, ਵਲੰਟੀਅਰ ਸਾਹਿਬਾਨ ਕਈ ਸੌ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ ਲੈ ਕੇ ਆਏ ਨੇ, ਝੰਡੇ ਫੜੇ ਨੇ ਹੱਥਾਂ 'ਚ, ਨਾਅਰੇ ਲਾ ਰਹੇ ਨੇ। ਔਰ ਡਾਕਟਰ ਬਲਬੀਰ ਸਿੰਘ, ਜਿਹੜੇ ਕਿ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਨੇ, ਮੌਜੂਦਾ ਸਿਹਤ ਮੰਤਰੀ ਨੇ ਪੰਜਾਬ ਸਰਕਾਰ ਦੇ ਵਿੱਚ, ਉਹਨਾਂ ਦੇ ਹੱਕ ਦੇ ਵਿੱਚ ਇਹ ਚੋਣ ਪ੍ਰਚਾਰ ਕਰ ਰਹੇ ਨੇ।
ਮੁਕਾਬਲਾ ਕਿਹਦੇ ਨਾਲ ਮੰਨਦੇ?
ਮੁਕਾਬਲਾ ਤਾਂ ਕਿਸੇ ਨਾਲ ਨਹੀਂ ਜੀ, ਕਿਉਂ ਪੜੇ ਉਹ ਚੱਕਰ ਮੇ ਕੋਈ ਨਹੀਂ ਆਮ ਪਾਰਟੀ ਕੀ ਟੱਕਰ ਮੇ। ਇਹ ਮੁਕਾਬਲਾ ਤਾਂ ਕਿਸੇ ਨਾਲ ਨਹੀਂ ਜੀ, ਉਹ ਨਿਕਲਦੇ ਨਹੀਂ ਗਰਮੀ 'ਚ ਜੀ। ਮੈਨੂੰ ਦੱਸੋ ਕਿਹੜਾ ਜੀ ਅੱਜ ਹੈ ਕੋਈ ਅਕਾਲੀ, ਕਾਂਗਰਸ, ਬੀਜੇਪੀ ਨਜ਼ਰ ਆਉਂਦੀ ਕਿਤੇ ਜੀ? ਆਮ ਆਦਮੀ ਪਾਰਟੀ ਵਾਲੇ ਬੜ੍ਹਕਾਂ ਮਾਰਦੇ ਫਿਰਦੇ ਸੜਕਾਂ ਤੇ ਜੀ, ਉਹ ਕਾਹਨੂੰ ਨਿਕਲਦੇ ਗਰਮੀ 'ਚ? ਤਾਂ ਏਸੀ ਵਾਲੇ ਨੇ ਜੀ। ਸਾਡੇ ਜਿਹੜੇ ਆਰਗੈਨਿਕ ਵਲੰਟੀਅਰ ਨੇ, ਬਿਲਕੁਲ ਜ਼ਮੀਨੀ ਲੈਵਲ ਤੇ ਵਲੰਟੀਅਰ ਨੇ, ਜਿਹੜੇ ਪਿੰਡਾਂ ਦੇ ਵਿੱਚ ਵੀ, ਸ਼ਹਿਰਾਂ ਦੇ ਵਿੱਚ ਵੀ, ਸਾਰੇ ਕਿਤੇ ਜ਼ਮੀਨੀ ਲੈਵਲ ਤੇ ਕੰਮ ਕਰ ਰਹੇ।
ਡਾਕਟਰ ਧਰਮਵੀਰ ਬੜਾ ਦਾਅਵਾ ਕਰ ਰਹੇ ਨੇ ਵੀ ਜਿੱਤ ਪੱਕੀ ਆ।
ਦਾਅਵਾ ਤਾਂ ਸਾਰੇ ਹੀ ਕਰਦੇ ਆ ਜੀ, ਦਾਅਵਾ ਤਾਂ ਪਿਛਲੀ ਵਾਰ ਵੀ ਕਰਦੇ, 2019 ਚ ਲੜੇ ਸੀ, ਉਦੋਂ ਵੀ ਹਾਰ ਗਏ ਸੀਗੇ। ਸੋ ਦਾਅਵਾ ਤਾਂ ਹਰੇਕ ਹੀ ਕਰਦਾ ਜੀ, ਪਰ ਮੌਜੂਦਾ ਸਰਕਾਰ ਆ, ਸਰਕਾਰ ਦੇ 3 ਸਾਲ ਬਚੇ ਪਏ ਆ। ਪੰਜਾਬ ਦੇ ਲੋਕ, ਲੋਕ ਸਭਾ ਪਟਿਆਲਾ ਦੇ ਲੋਕ ਸਿਆਣੇ ਆ, ਉਹਨਾਂ ਨੂੰ ਪਤਾ ਵੀ ਤਾਂ 1 ਜੂਨ ਤੱਕ ਹੀ ਨਜ਼ਰ ਆਉਣੇ ਆ, ਬਾਅਦ 3 ਸਾਲ ਤਾਂ ਆਮ ਆਦਮੀ ਪਾਰਟੀ ਨੇ ਕੰਮ ਆਉਣਾ ਜੀ। ਤਾਂ ਪਿੰਡਾਂ ਦੀ ਡਿਵੈਲਪਮੈਂਟ ਲਾ ਲਓ, ਸ਼ਹਿਰ ਦੀ ਡਿਵੈਲਪਮੈਂਟ ਲਾ ਲਓ, ਸਾਰੀ ਸਰਕਾਰ ਨੇ ਕਰਨੀ ਹੈ, ਪੰਜਾਬ ਸਰਕਾਰ ਨੇ ਕਰਨੀ ਹੈ। ਸੋ ਇਸ ਕਰਕੇ ਲੋਕ ਸਿਆਣੇ ਆ ਔਰ ਉਹਨਾਂ ਦਾ ਰੁਝਾਨ ਜਿਹੜਾ ਆਮ ਆਦਮੀ ਪਾਰਟੀ ਵੱਲ ਲਗਾਤਾਰ ਵਧ ਰਿਹਾ ਜੀ।
ਪਰਨੀਤ ਕੌਰ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਾਂਗਰਸ ਛੱਡ ਕੇ ਪਹਿਲੀ ਵਾਰੀ ਬੀਜੇਪੀ 'ਚ ਚੋਣ ਲੜ ਰਹੇ।
ਦੇਖੋ, ਕਿਸਾਨ ਜਿਹੜੇ ਆ ਨਾ ਜੀ, ਅੰਨਦਾਤਾ ਹੈ। ਕਿਸਾਨ ਦੇ ਨਾਲ ਤੁਸੀਂ ਅਗਰ ਬਦਤਮੀਜ਼ੀ ਕਰੋਗੇ, ਉਹਨਾਂ ਨਾਲ ਧੱਕਾ ਕਰੋਗੇ, ਉਹਨਾਂ ਨਾਲ ਅਤਿਆਚਾਰ ਕਰੋਗੇ, ਤੁਸੀਂ ਦਿੱਲੀ 'ਚ ਨਹੀਂ ਜਾਣ ਦਿਓਗੇ, ਤਾਂ ਇਹ ਤਾਂ ਮਾੜੀ ਗੱਲ ਹੈ ਨਾ ਜੀ। ਕਿਸਾਨ ਅੰਨਦਾਤਾ ਹੈ ਜੀ, ਅਗਰ ਕਿਸਾਨ ਦਾ ਸਤਿਕਾਰ ਨਹੀਂ ਤੁਸੀਂ ਕਰਦੇ ਤਾਂ ਫਿਰ ਤੁਸੀਂ